ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਮੈਂ ਗੱਲ ਕਰਦਾ ਸੀਗਾ ਕਿ ਜਿਵੇਂ ਹੁਣ ਮੀਂਹ ਤੇ ਮੀਂਹ ਰੱਬ ਠੋਕਣ ਲੱਗਿਆ ਹੋਇਆ ਹਨਾ, ਜਦੋਂ ਪਹਿਲਾਂ ਸੀਗਾ ਚਲੋ ਉਦੋਂ ਮੀਂਹ ਨਹੀਂ ਪਿਆ, ਬਾਕੀ ਵਾਹਿਗੁਰੂ ਮੂਹਰੇ ਕਿਸੇ ਦੀ ਮਰਜ਼ੀ ਨਹੀਂ ਚੱਲਦੀ ਹਨਾ, ਕਿ ਪਰ ਵਾਹਿਗੁਰੂ ਮੂਹਰੇ ਆਪਣਾ ਜ਼ੋਰ ਨਹੀਂ ਚੱਲਦਾ ਹਨਾ। ਤੇ ਗੱਲ ਇਹ ਹੁੰਦੀ ਆ, ਆਪਾਂ ਆਪਦੇ ਮਨ ਨੂੰ ਸਮਝਾ ਲਾਂਗੇ ਹਨਾ, ਪਰ ਜਿਹਦੇ ਨਾਲ ਆਪਾਂ ਮੂਹਰੇ ਡੀਲ ਕਰਨੀ ਆ ਜਾਂ ਜਿਹਦੇ ਨਾਲ ਆਪਾਂ ਮੂਹਰੇ ਪੈਸੇ ਦੇਣੇ ਆ, ਚਾਹੇ ਮਾਮਲੇ ਵਾਲਿਆਂ ਨੂੰ ਲਾ ਲਓ, ਰਿਓਹਾਂ ਵਾਲਿਆਂ ਨੂੰ ਲਾ ਲਓ, ਦਵਾਈਆਂ ਵਾਲਿਆਂ ਨੂੰ ਲਾ ਲਓ ਹਨਾ, ਕਿ ਉੱਥੇ ਉਹਨਾਂ ਨੂੰ ਕਿਵੇਂ ਸਮਝਾਈਏ ਜਿਹਦੇ ਜਿਹਦੇ ਦੇਣਾ ਲੈਣਾ ਵਾ। ਕਿ ਦੇਖੋ ਆਪਾਂ ਸਾਰੇ ਜੱਟਾਂ ਦਾ ਸੇਮ ਹੋਊਗਾ ਮੇਰੇ ਖਿਆਲ 'ਚ, ਸ਼ਾਇਦ ਕੋਈ 10% ਜੱਟ ਦੇ ਕੋਲੇ ਆਪਦੇ ਕੋਲੇ ਵਾਧੂ ਪੈਸਾ ਹੋਵੇ ਕਿ, ਬਟ ਬਾਕੀ ਤਾਂ ਤਕਰੀਬਨ ਮੈਨੂੰ ਲੱਗਦਾ ਮੇਰੇ ਵਰਗੇ ਹੀ ਹੋਣਗੇ ਸਾਰੇ, ਕਿ ਆਈ ਚਲਾਈ ਵਧੀਆ ਚੱਲੀ ਜਾਂਦੀ ਆ, ਰੋਟੀ ਵਧੀਆ ਖਾਈ ਜਾਂਦੇ ਆ, ਕੰਮ ਕਾਰ ਕਰੀ ਜਾਂਦੇ ਆ। ਤੇ ਪਰ ਜਿਵੇਂ ਹੁਣ ਦੀ ਗੱਲ, ਹੁਣ ਦੇ ਸਿਚੁਏਸ਼ਨ ਦੀ ਗੱਲ ਕਰਾਂ ਮੈਂ, ਕਿ ਹੁਣ ਜਿਵੇਂ ਮੀਂਹ ਪੈ ਗਿਆ, ਮੀਂਹ ਪੈਣ ਦੇ ਨਾਲ ਆਲੂ ਖਰਾਬ ਹੋਣ ਦਾ ਡਰ ਬਣ ਗਿਆ ਹਨਾ, ਕਿ ਆਲੂ ਖਰਾਬ ਹੋਊਗਾ, ਆਲੂ ਡੁੱਬਿਆ ਵੀ ਆ ਬਹੁਤ ਏਰੀਏ ਦੇ ਵਿੱਚ, ਬਹੁਤ ਨਜਾਇਜ਼ ਮੀਂਹ ਆ ਹਨਾ। ਤੇ ਹੁਣ ਆਪਾਂ ਕਰ ਕੀ ਸਕਦੇ ਹਾਂ? ਇੱਕ ਮੈਨੂੰ ਇਸ ਗੱਲ ਦਾ ਸਮਝ ਨਹੀਂ ਆਉਂਦੀ ਵੀ ਹੁਣ ਆਪਾਂ ਇਹਦਾ 3 ਮਹੀਨਿਆਂ ਤੋਂ 4 ਮਹੀਨਿਆਂ ਤੋਂ ਪਾਲਦੇ ਆਉਂਦੇ ਆ ਹਨਾ ਆਲੂ ਨੂੰ। ਲੋਕ ਕਿਸਾਨ ਵੀਰ ਵਿਚਾਰੇ ਠੰਡਾਂ 'ਚ ਪਾਣੀ ਲਾਉਂਦੇ ਆ, ਇੰਨੀ ਠੰਡ ਦੇ ਵਿੱਚ ਸਪਰੇਹਾਂ ਕਰੀਆਂ, ਪਾਲੇ ਆ ਆਲੂ ਹਨਾ, ਤੇ ਅੱਜ ਆ ਕੇ ਉਹ ਮੀਂਹ ਪੈ ਕੇ ਉਹ ਖਰਾਬ ਹੋ ਰਹੇ ਆ ਜਾਂ ਗਲ ਜਾਣਗੇ ਜਾਂ ਕੁਝ ਵੀ ਆ ਹਨਾ। ਕਿ ਪਹਿਲਾਂ ਤਾਂ ਝੋਨੇ ਨੇ ਮਾਰਤਾ ਹਨਾ, ਝੋਨੇ ਤੇ ਮਿਹਨਤ ਕਰੀ ਸੀ, ਐਂਡ ਤੇ ਆ ਕੇ ਝਾੜ ਨਹੀਂ ਨਿਕਲਿਆ, ਬੌਨਾ ਰੋਗ ਆ ਗਿਆ ਹਨਾ। ਤੇ ਉਹ ਸਿਚੁਏਸ਼ਨ ਹਾਲਾਤ ਦੇ ਵਿੱਚੋਂ ਚੱਲਦੇ ਚਲੋ ਨਿਕਲ ਕੇ ਜੱਟਾਂ ਨੇ ਮੰਗ ਤੰਗ ਕੇ ਫੜ ਕੇ ਪੈਸੇ ਲਾ ਕੇ ਆਲੂ ਬੀਜੇ, ਆਲੂਆਂ ਦੇ ਉੱਤੇ ਡਿਪੈਂਡ ਹੋਏ ਕਿ ਚੱਲ ਆਲੂ ਆਉਣਗੇ ਤਾਂ ਚਾਰ ਪੈਸੇ ਆ ਜਾਣਗੇ, ਮੁੜ ਜਾਣਗੇ ਹਨਾ। ਤੇ ਪਰ ਹੁਣ ਕੀ ਹੋਇਆ, ਹੁਣ ਉਦੋਂ ਉਲਟ ਹੋ ਗਿਆ ਹਨਾ, ਕਿ ਜਿਹੜੇ ਵੀਰਾਂ ਦੇ ਆਲੂ ਖਰਾਬ ਹੋ ਗਏ ਜਾਂ ਗਲ ਗਏ ਹਨਾ, ਉਹ ਕੀ ਕਰੀਏ ਯਾਰ, ਹੋਰ ਹੁਣ ਹੱਲ ਵੀ ਨਹੀਂ ਹੈਗਾ ਕੋਈ ਮੂਹਰੇ ਕੋਈ, ਕੀ ਕੀ ਕਰੀਏ, ਮਜਬੂਰੀ ਆ ਇਹਦੇ ਵਿੱਚ, ਹੁਣ ਕੀ ਕਰ ਸਕਦੇ ਆ। ਠੀਕ ਆ, ਹੁਣ ਜਿਨ੍ਹਾਂ ਦੇ ਦੇਣੇ ਲੈਣੇ ਆ ਪਹਿਲਾਂ ਉਦੋਂ ਨਹੀਂ ਦਿੱਤੇ ਗਏ ਹਨਾ, ਹੁਣ ਜੇ ਆਲੂ ਖਰਾਬ ਹੋ ਗਏ ਤਾਂ ਹੁਣ ਨਹੀਂ ਦਿੱਤੇ ਜਾਣੇ, ਤੇ ਆਲੂਆਂ ਦੇ ਗਲ ਜਾਣੇ ਆ ਆਲੂ, ਝਾੜ ਕਿੰਨਾ ਕੁ ਆਉਣਾ, ਗਲ ਵੀ ਜਾਣੇ ਆ ਆਲੂ, ਹਰਾ ਹੋ ਜਾਣਾ, ਹਰੇ ਦੀ ਮਾਰਕੀਟ ਨਹੀਂ ਰਹਿਣੀ ਹਨਾ। ਤੇ ਵੀ ਸਭ ਪਾਸਿਓਂ ਸਿਚੁਏਸ਼ਨਾਂ ਬੰਦ ਹੁੰਦੀਆਂ ਜਾਂਦੀਆਂ। ਦੱਸੋ ਕਰੀਏ ਤਾਂ ਕਰੀਏ ਕੀ ਯਾਰ, ਕਿਸਾਨ ਦਾ ਕੌਣ ਆ ਯਾਰ ਵਾਲੀ ਵਾਰਸ?
ਠੀਕ ਆ। ਹੁਣ ਕੋਈ ਵੀ ਕੰਪਨੀਆਂ ਨੇ ਹਨਾ, ਵੱਡੀਆਂ ਤੋਂ ਵੱਡੀਆਂ ਕੰਪਨੀਆਂ ਲਾ ਲਓ, ਸਟਾਰਟਅਪ ਹੁੰਦਾ, ਬਿਜ਼ਨਸ ਸਟਾਰਟ ਕਰਦੀਆਂ ਹਨਾ, ਤੇ ਉਹ ਜੇ ਨਹੀਂ ਕਾਮਯਾਬ ਹੋਇਆ ਬਿਜ਼ਨਸ, ਸਕਸੈਸ ਨਹੀਂ ਹੋਇਆ, ਬਿਜ਼ਨਸ ਨਹੀਂ ਚੱਲਿਆ, ਰਨ ਨਹੀਂ ਕਰਿਆ, ਜਿਹੜੀ ਉਹ ਕੰਪਨੀਆਂ ਨੂੰ ਫੰਡਿੰਗ ਮਿਲਦੀ ਆ, ਉਹ ਉਹਨਾਂ ਨੇ ਮੋੜਨੀ ਨਹੀਂ ਹੁੰਦੀ ਬਾਈ। ਦੇਖ ਲਓ ਕਿ ਜੇ ਤਾਂ ਬਿਜ਼ਨਸ ਚੱਲ ਗਿਆ ਤਾਂ ਤੁਹਾਡੇ ਪੈਸੇ ਵੱਧ ਜਾਣਗੇ, ਜੇ ਨਹੀਂ ਚੱਲਿਆ ਤਾਂ ਉਹ ਨਹੀਂ ਮਿਲਣੇ, ਉਹ ਪੈਸੇ ਉਹ ਖਤਮ ਹੋ ਜਾਂਦੇ ਆ। ਇਹੋ ਜਿਹੀਆਂ ਚੀਜ਼ਾਂ ਆਪਣੀ ਖੇਤੀ 'ਚ ਕਿਉਂ ਨਹੀਂ? ਚਲੋ ਆਪਾਂ ਕਹਿੰਦੇ ਖਤਮ ਨਾ ਹੋਣ, ਪਰ ਜਿਵੇਂ ਬੰਦੇ ਦੇ ਉੱਤੇ ਵਿਆਜ ਨਾ ਪਵੇ ਹਨਾ, ਇਹ ਚੀਜ਼ਾਂ ਤਾਂ ਸਹੂਲਤਾਂ ਮਿਲ ਜਾਣੀਆਂ ਚਾਹੀਦੀਆਂ। ਵੀ ਜਿਵੇਂ ਆਪਾਂ ਬੈਂਕਾਂ ਤੋਂ ਪੈਸੇ ਲੈਂਦੇ ਆ, ਜਾਂ ਵੀ ਹਾਂ ਭਾਈ ਤੁਹਾਡੇ ਫਸਲਾਂ ਖਰਾਬ ਹੋਈਆਂ ਤੇ ਜੇ ਫਸਲਾਂ ਖਰਾਬ ਹੋਈਆਂ ਤਾਂ, ਅਦਰਵਾਈਜ਼ ਨਹੀਂ, ਵੀ ਫਸਲਾਂ ਖਰਾਬ ਹੋਈਆਂ ਤੇ ਤੁਹਾਨੂੰ ਆਹ ਛੂਟਾਂ ਮਿਲਣਗੀਆਂ ਹਨਾ, ਵੀ ਦੇਖਿਆ ਜਾਵੇ ਹਨਾ। ਤੇ ਹੁਣ ਇੱਕ ਆਪਾਂ ਗੱਲ ਕਰਦੇ ਸੀਗੇ ਵੀ ਜਿਹੜੇ ਜਿਹੜੇ ਏਰੀਆ 'ਚ ਉਦੋਂ ਹੜ੍ਹ ਆਏ ਸੀ ਹਨਾ, ਹੜ੍ਹ ਆਏ ਸੀ ਤੇ ਯਾਰ ਉਹਨਾਂ ਦੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਹਨਾ। ਉਹ ਤਾਂ ਸਾਰਿਆਂ ਨੂੰ ਦੀਂਹਦੀਆਂ ਸੀ ਕਿ ਫਸਲਾਂ ਖਰਾਬ ਹੋ ਗਈਆਂ ਤੇ ਸਾਰਾ ਕੁਝ ਉਹਨਾਂ ਦਾ, ਕਿਸੇ ਨੇ ਉਹਨਾਂ ਤੋਂ ਪੈਸੇ ਨਹੀਂ ਮੰਗੇ ਹੋਣੇ ਆੜ੍ਹਤੀਆਂ ਨੇ, ਜਾਂ ਕਿਸੇ ਤੋਂ ਵੀ ਲੈਣਾ ਦੇਣਾ ਹੋਣਾ, ਕਿਸੇ ਨੇ ਕੁਝ ਨਹੀਂ ਕਿਹਾ ਹੋਣਾ ਹਨਾ। ਮਾਮਲੇ ਵਾਲਿਆਂ ਨੇ ਮਾਮਲੇ ਵੀ ਛੱਡੇ ਹੋਣਗੇ। ਤੇ ਵਿੱਚ ਵਿਚਾਲੇ ਤਾਂ ਆਪਾਂ ਫਸਦੇ ਆ, ਜਿਹੜੇ ਆਪਾਂ ਵਾਂ ਹਨਾ, ਕਿ ਜਿਨ੍ਹਾਂ ਦਾ ਵਿੱਚ ਵਿਚਾਲੇ ਸਾਰਾ ਕੰਮ ਰਹਿ ਗਿਆ ਹਨਾ। ਤੇ ਉਦੋਂ ਝੋਨੇ ਨੇ ਮਾਰੇ ਆ ਤੇ ਹੁਣ ਆਲੂਆਂ ਦੇ ਵਿੱਚ ਇਹ ਹਾਲਾਤ ਹੋਣ ਲੱਗੇ ਪਏ ਆ, ਠੀਕ ਨੀ, ਕਿ ਤਾਂ ਜੱਟ ਜਾਵੇ ਤਾਂ ਜਾਵੇ ਕਿੱਧਰ ਨੂੰ? ਕਿਉਂਕਿ ਦੇਖੋ ਬਈ, ਇਹ ਮਾਮਲਾ ਵੀ ਦੇਣਾ ਵਾ, ਰਿਓਹਾਂ ਦਵਾਈਆਂ ਵਾਲੇ ਦੇ ਵੀ ਦੇਣੇ ਆ, ਜਿਹੜੀ ਲੇਬਰ ਨੇ ਕੰਮ ਕਰਨਾ ਉਹਨੂੰ ਵੀ ਦੇਣੇ ਆ ਹਨਾ। ਇਹ ਚੀਜ਼ਾਂ ਮੇਨ ਇੰਪੋਰਟੈਂਟ ਆ। ਤੇਲ ਲੈਣਾ ਉਹਨੂੰ ਵੀ ਦੇਣੇ ਆ, ਡੀਜ਼ਲ ਲੈਣਾ ਜਿੱਥੋਂ, ਇਹ ਚੀਜ਼ਾਂ ਮੇਨ ਇੰਪੋਰਟੈਂਟ ਆ, ਇਹਨਾਂ ਨੂੰ ਦੇਣੇ ਹੀ ਦੇਣੇ ਪੈਣੇ ਆ, ਠੀਕ ਨੀ? ਇਹਨਾਂ ਨੂੰ ਦਿੱਤੇ ਬਿਨਾਂ ਸਰਨਾ ਨਹੀਂ, ਚਾਹੇ ਜਿੱਥੋਂ ਮਰਜ਼ੀ ਮੰਗ ਤੰਗ ਫੜ ਕੇ ਕਰੀਏ, ਦੇਣੇ ਹੀ ਪੈਣੇ ਆ। ਹੁਣ ਦੱਸੋ ਵੀ ਪੈਸੇ ਲੈ ਕੇ ਆਈਏ ਤਾਂ ਕਿੱਥੋਂ ਲੈ ਕੇ ਆਈਏ? ਹੁਣ ਮੇਰੇ ਕੋਲੇ 250 ਕਿੱਲਾ ਆਲੂ ਲੱਗਿਆ ਹੋਇਆ, ਠੀਕ ਆ। ਜੇ ਹੁਣ 250 ਕਿੱਲਾ ਲੱਗਿਆ, ਇੱਕ ਕਿੱਲੇ ਤੇ ਤੁਸੀਂ 50,000 ਰੁਪਈਆ ਮੰਨ ਕੇ ਹੀ ਖਰਚਾ ਚੱਲ ਰੱਖ ਲਓ ਕਿ 50,000 ਰੁਪਈਆ ਖਰਚਿਆ ਇੱਕ ਕਿੱਲੇ ਤੇ। 50,000 ਰੁਪਈਆ ਖਰਚਿਆ ਤਾਂ ਸਮਝ ਲਓ 1.25 ਕਰੋੜ ਰੁਪਈਆ ਖਰਚਿਆ ਹੋਇਆ ਆਲੂਆਂ ਦੇ ਉੱਤੇ। 1.25 ਕਰੋੜ ਰੁਪਈਆ ਕਿਸ ਤੋਂ ਮੰਗ ਤੰਗ ਕੇ ਆਪਾਂ ਲਾਇਆ ਹੋਇਆ, ਇਨਵੈਸਟ ਕਰਿਆ ਹੋਇਆ, ਠੀਕ ਆ। ਹੁਣ ਜੇ ਇਹ ਚੋਂ 1.25 ਕਰੋੜ ਹੀ ਨਹੀਂ ਵੱਟ ਹੋਇਆ ਤਾਂ ਕੀ ਕਰਾਂਗੇ ਦੱਸੋ? ਮਾਮਲਾ ਤਾਂ ਕਿੱਥੋਂ ਦੇਣਾ ਵੀ ਇਹਦਾ ਖਰਚਾ ਹੀ ਨਹੀਂ ਪੂਰਾ ਹੋਇਆ ਤਾਂ ਕਿੱਥੋਂ ਕੀ ਕਰਾਂਗੇ?
ਜੇ ਘੱਟੋ ਘੱਟ ਲੱਖ ਨੂੰ ਕਿੱਲਾ ਵਿਕੇ, ਲੱਖ ਨੂੰ, 1.25 ਲੱਖ ਨੂੰ ਕਿੱਲਾ ਵਿਕੇ, ਤਾਂ ਜਾ ਕੇ ਆਪਣਾ ਕੰਮ ਬਣਨਾ, ਹਨਾ। ਤੇ ਇਦਾਂ ਦੀ ਸਿਚੁਏਸ਼ਨ ਹੋਈ ਹੋਈ ਆ ਕਿ ਦੇਖੋ, ਜੀ ਵੀ ਨਹੀਂ ਲੱਗਦਾ ਤੇ ਜੀ ਲਾਉਣਾ ਪੈ ਰਿਹਾ ਕਿ ਇਹ ਹਾਲਾਤਾਂ ਨੂੰ ਦੇਖ ਕੇ ਕਿ ਇੱਕ ਫਸਲ ਹੁੰਦੀ ਆ, ਬੰਦੇ ਦੀ ਦਿਲ ਨੂੰ ਖੁਸ਼ੀ ਮਿਲਦੀ ਆ, ਰੂਹ ਨੂੰ ਖੁਸ਼ੀ ਮਿਲਦੀ ਆ ਆਪਦੀ ਫਸਲ ਨੂੰ ਦੇਖ ਕੇ, ਹਨਾ, ਕਿ ਯਾਰ ਅੱਜ ਅਸੀਂ ਫਸਲ ਵੱਢਣੀ ਆ ਜਾਂ ਬੀਜਣੀ ਆ ਜਾਂ ਪੱਟਣੀ ਆ ਜਾਂ ਕੁਝ ਵੀ ਆ, ਹਨਾ, ਕਿ ਅਸੀਂ ਵੇਚਣੀ ਆ। ਤੇ ਉਸ ਦੇ ਉੱਤੇ ਕਿਵੇਂ ਯਾਰ ਸਰਵਾਈਵ ਕਰਾਂਗੇ? ਮੂਹਰੇ ਕੁਝ ਨਹੀਂ ਫਿਊਚਰ ਦੀਂਹਦਾ। ਮੈਂ ਖੇਤੀ ਨੂੰ ਮਾੜਾ ਨਹੀਂ ਕਹਿ ਰਿਹਾ ਕਿ ਖੇਤੀ ਮਾੜੀ ਆ, ਖੇਤੀ ਬਹੁਤ ਵਧੀਆ ਯਾਰ, ਕਿਉਂਕਿ ਜਿੰਨੇ ਵੀ ਵੀਰ ਆਪਾਂ ਖੇਤੀ ਕਰਦੇ ਆ, ਜਿੰਨੇ ਜੋਗੇ ਅੱਜ ਬਣੇ ਆ, ਆਪਾਂ ਖੇਤੀ ਚੋਂ ਹੀ ਬਣੇ ਹੋਏ ਆ, ਅਸੀਂ ਵੀ ਖੇਤੀ ਚੋਂ ਹੀ ਬਣੇ ਹੋਏ ਆ। ਜਿੰਨਾ ਕੁ ਸਾਡੇ ਕੋਲੇ ਚੀਜ਼ ਹੈਗੀ ਆ, ਚਾਹੇ ਸਾਡੇ ਕੋਲੇ ਆ ਕੱਪੜੇ ਪਾਏ ਆ, ਖੇਤੀ ਚੋਂ ਹੀ ਬਣੇ ਆ, ਕਿਉਂਕਿ ਸਾਡਾ ਕੋਈ ਹੋਰ ਸਾਈਡ ਬਿਜ਼ਨਸ ਹੈ ਨਹੀਂਗਾ। ਤੇ ਪਰ ਹਾਂ, ਸਿਰ ਦੇ ਉੱਤੇ ਕਰਜ਼ਾ ਵੀ ਹੈਗਾ। ਕਰਜ਼ਾ ਇਉਂ ਹੈਗਾ ਕਿ ਯਾਰ ਵੀ ਆਹ ਜਿਹੜੀਆਂ ਚੀਜ਼ਾਂ ਨੁਕਸਾਨ ਕਰ ਜਾਂਦੀਆਂ, ਠੀਕ, ਇਹ ਚੀਜ਼ਾਂ ਮਾਰ ਜਾਂਦੀਆਂ। ਹੁਣ ਇਹਨਾਂ ਨੂੰ ਕਿਵੇਂ ਆਪਾਂ ਕੀ ਕਰ ਸਕਦੇ ਹਾਂ, ਦੱਸੋ? ਇਹ ਕੁਦਰਤ ਦੀ ਮਾਰ ਆ, ਇਹਨੂੰ ਕੋਈ ਨਹੀਂ ਹੱਲ ਕਰ ਸਕਦੇ ਆਪਾਂ। ਇਹ ਸਾਰਿਆਂ ਤੇ ਪੈ ਰਹੀ ਆ ਕੁਦਰਤ ਦੀ ਮਾਰ। ਜਿਵੇਂ ਹੁਣ ਮੀਂਹ ਪੈ ਗਿਆ, ਝੋਨੇ ਦਾ ਝਾੜ ਘਟ ਗਿਆ ਸੀ, ਕਮਾਦ ਵਾਲੇ ਵੀਰਾਂ ਦਾ ਝਾੜ ਬਹੁਤ ਘਟਿਆ ਹੋਇਆ ਵਾ ਮੀਂਹਾਂ ਕਰਕੇ, ਹਨਾ। ਤੇ ਇਹਨੂੰ ਕਰੀਏ ਤਾਂ ਕੀ ਕਰੀਏ? ਕੁਝ ਨਹੀਂ ਕਰਨ ਜੋਗੇ। ਖੇਤੀ ਦਾ ਫਿਊਚਰ ਬਰਾਈਟ ਨਹੀਂ ਕੋਈ ਕਰ ਰਿਹਾ ਯਾਰ। ਕੋਈ ਵੀ ਸਰਕਾਰ ਨਹੀਂ ਆ ਰਹੀ ਵੀ ਜਿਹੜੀਆਂ ਸਹੂਲਤਾਂ ਮਿਲਣ ਸਾਨੂੰ, ਹਨਾ, ਕਿ ਹਾਂ ਗਰਾਊਂਡ ਲੈਵਲ ਤੇ ਆ ਕੇ ਦੇਖਿਆ ਜਾਵੇ ਵੀ ਜੱਟਾਂ ਦਾ ਕੀ ਹਾਲਾਤ ਆ। ਮੈਂ ਨਾ ਇੱਕ ਗੱਲ ਕਹਿਣਾ, ਜਿਹੜੇ ਨਾ ਚਾਹੇ ਸਰਕਾਰਾਂ ਕੋਈ ਵੀ ਆ, ਪਰ ਜਿਹੜੇ ਵੀਰਾਂ ਦਾ ਹੱਥ ਪੈਂਦਾ ਸਰਕਾਰਾਂ ਨੂੰ ਵੀ, ਜਾਂ ਜਿਹੜੇ ਨੇੜੇ ਵਾਲੇ ਵੀਰ ਹੁੰਦੇ ਆ ਕੋਈ ਵੀ ਸਰਕਾਰਾਂ ਨੇ, ਹਨਾ ਯਾਰ, ਉਹਨਾਂ ਨੂੰ ਹਾਲਾਤ ਉਹਨਾਂ ਨੂੰ ਬਿਆਨ ਕਰਨੇ ਚਾਹੀਦੇ ਆ। ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਨਹੀਂ ਦਿਖਾਉਣਾ ਚਾਹੀਦਾ, ਨਹੀਂ ਜੀ ਨਹੀਂ, ਆਪਾਂ ਬਹੁਤ ਫੱਟੇ ਚੱਕ ਆਂ। ਉਹਨਾਂ ਨੂੰ ਇਹ ਹਾਲਾਤ ਦਿਖਾਉਣੇ ਚਾਹੀਦੇ ਆ ਕਿਸੇ ਨਾ ਕਿਸੇ ਦਿਨ ਵੀ, ਜਿਵੇਂ ਸਮਝ ਲਓ ਸੀਐਮ ਸਾਹਿਬ ਹੋਣ, ਉਹਨਾਂ ਨੂੰ ਨਾਲ ਲਿਜਾ ਕੇ ਵੀ ਆਓ ਵੀ ਕਿਸੇ ਨੂੰ ਪਤਾ ਨਾ ਹੋਵੇ ਜੀ, ਆ ਜਾਓ ਆਪਾਂ ਤੁਹਾਨੂੰ ਜੱਟਾਂ ਦਾ ਬਿਆਨ ਦਿਖਾਉਂਦੇ ਆ, ਵੀ ਕਿਸਾਨਾਂ ਦਾ ਦਰਦ ਸੁਣੋ, ਹਨਾ। ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ ਕਿ ਆਓ ਮੈਂ ਤੁਹਾਨੂੰ ਦਿਖਾਉਣਾ ਜੀ ਕਿਸਾਨ ਕਿੰਨੇ ਕੁ ਔਖੇ ਆ, ਕਿ ਆਪਾਂ ਕੀ ਕਰਦੇ ਆ ਕਿਸਾਨਾਂ ਦੇ ਲਈ, ਕਿ ਜਦੋਂ ਕਿਸਾਨ ਨੂੰ ਲੋੜ ਆ ਉਹ ਨਹੀਂ ਮਿਲਦਾ, ਜਦੋਂ ਕਿਸਾਨ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਸੀਡ ਦੀ ਲੋੜ ਆ, ਸੀਡ ਨਹੀਂ ਮਿਲਦਾ, ਹਨਾ। ਕਿ ਸਰਕਾਰ ਇੰਨੀ ਸਹੂਲਤ ਕੀ ਆਪਾਂ ਦਿੰਦੇ ਆ ਸਰਕਾਰ, ਠੀਕ ਆ।
ਤੇ ਅਸੀਂ ਤਾਂ ਮਿਹਨਤ ਕਰਦੇ ਆ ਸਾਰੀਆਂ ਚੀਜ਼ਾਂ ਉੱਤੇ, ਜੋ ਚੀਜ਼ ਬਣਦੀ ਆ ਅਸੀਂ ਦਿੰਨੇ ਆ, ਟੈਕਸ ਵੀ ਦਿੰਨੇ ਆ, ਸਾਰਾ ਕੁਝ ਦਿੰਨੇ ਆ, ਹਨਾ, ਕਿ ਸਾਨੂੰ ਕਿਉਂ ਨਹੀਂ ਸਾਰਾ ਕੁਝ ਮਿਲਦਾ ਯਾਰ, ਦੱਸੋ। ਇਹ ਚੀਜ਼ਾਂ ਜਿਹੜੇ ਮੋਹਤਬਾਰ ਬੰਦੇ ਆ ਨਾ, ਕਿ ਸਰਕਾਰਾਂ ਦੇ ਨੇੜੇ ਹੁੰਦੇ ਆ, ਉਹ ਚੀਜ਼ਾਂ ਇਹ ਬਿਆਨ ਕਰ ਸਕਦੇ ਆ ਕਿ ਸਰ ਵੀ ਅੱਜ ਨਾ ਆਪਾਂ ਤਾਮ ਝਾਮ ਨਹੀਂ ਚੱਕਣਾ, ਅੱਜ ਆਪਾਂ ਨਾਰਮਲ ਬੰਦੇ ਬਣ ਕੇ ਜਾਣਾ, ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡਾ ਗੇੜਾ ਦਵਾ ਕੇ ਲਿਆਉਣਾ, ਕਿ ਦੇਖੋ ਆਪਣੀ ਪਬਲਿਕ ਇੰਨੀ ਔਖੀ ਆ, ਵੀ ਆਪਣੇ ਫਾਰਮਰ ਇੰਨੇ ਔਖੇ ਆ। ਇਹ ਚੀਜ਼ਾਂ ਹਮੇਸ਼ਾ ਬਿਆਨ ਕਰਨੀਆਂ ਚਾਹੀਦੀਆਂ ਸਰਕਾਰਾਂ ਦੇ ਮੂਹਰੇ, ਚਾਹੇ ਕੋਈ ਵੀ ਸਰਕਾਰ ਆ। ਮੈਂ ਕਿਸੇ ਪਾਰਟੀ ਦਾ ਨਹੀਂ ਉਹ ਕਹਿੰਦਾ ਕਿ ਹਾਂ ਇਹ ਪਾਰਟੀ ਹੈ ਜਾਂ ਇਹ ਪਾਰਟੀ, ਜਿਹੜੀ ਮਰਜ਼ੀ ਪਾਰਟੀ ਹੈ, ਪਰ ਆਪਾਂ ਨੂੰ ਇਹ ਚੀਜ਼ਾਂ ਬਿਆਨ ਕਰਨੀਆਂ ਪੈਂਦੀਆਂ। ਤੁਸੀਂ ਜੋ ਅੱਜ ਦੇ ਹਾਲਾਤ ਬਣੇ ਹੋਏ ਆ ਖੇਤੀ ਦੇ, ਕਿ ਝੋਨੇ ਨੇ ਮਾਰਤਾ, ਹੁਣ ਆਲੂਆਂ ਨੇ ਮਾਰਤਾ। ਮੈਂ ਠੀਕ ਆ, ਮੈਂ ਕਹਿੰਦਾ ਜਿਹੜੀਆਂ ਕਣਕਾਂ ਨੇ ਉਹ ਬਹੁਤ ਚੰਗੀਆਂ ਹੋਣ, ਬਹੁਤ ਝਾੜ ਦੇਣ, ਹਨਾ, ਪਰ ਆਲੂਆਂ ਵਾਲੇ ਤਾਂ ਅੱਜ ਮਰੇ ਹੋਏ ਆ ਨਾ, ਠੀਕ ਨੀ? ਆਲੂਆਂ ਵਾਲਿਆਂ ਦਾ ਤਾਂ ਨੁਕਸਾਨ ਹੋ ਰਿਹਾ। ਹੁਣ ਕਰਿਆ ਤੇ ਕਰਿਆ ਕੀ ਜਾਵੇ। ਬਸ ਵਾਹਿਗੁਰੂ ਅੱਗੇ ਅਰਦਾਸ ਕਹਿ ਲਓ, ਦੁਆ ਕਹਿ ਲਓ ਕਿ ਰੱਬਾ, ਜਿਵੇਂ ਉਹ ਘੋੜਾ ਭੱਜਦਾ ਭੱਜਦਾ ਥੱਕ ਜਾਂਦਾ, ਉਹ ਲੇਟਣੀ ਜਿਹੀ ਮਾਰ ਕੇ ਸਹੀ ਹੋ ਜਾਂਦਾ। ਰੱਬਾ ਸਾਡੇ ਕਿਸਾਨਾਂ ਦੀ ਵੀ ਲੇਟਣੀ ਮਰਵਾ ਦੇ ਕਿ ਅਸੀਂ ਫੇਰ 10-15 ਸਾਲ ਭੱਜਣ ਲਈ ਤਿਆਰ ਹੋ ਜਾਈਏ। ਤੇ ਹੁਣ ਥੱਕੇ ਪਏ ਆ। ਸਾਨੂੰ ਵੀ ਕਿਤੇ ਰੱਬਾ ਉਹ ਕਹਿੰਦੇ ਆ ਵੀ ਉਹ ਰਾਜਸਥਾਨ ਵਾਲਾ ਰੇਤਾ ਜਿਹਾ ਲੱਭ ਦੇ ਕਿ ਅਸੀਂ ਵੀ ਉਹਦੇ ਤੇ ਲੇਟਣੀਆਂ ਮਾਰ ਮਾਰ ਕੇ, ਮਾਰ ਮਾਰ ਕੇ ਕਿ ਫੇਰ 10-15 ਸਾਲ ਭੱਜਣ ਲਈ ਤਿਆਰ ਹੋ ਜਾਈਏ। ਵੀ ਇਦਾਂ ਦੇ ਸਾਲ ਦੋ ਚਾਰ ਲਵਾ, ਘੱਟੋ ਘੱਟ ਫਸਲਾਂ ਵਧੀਆ ਸੋਹਣੀਆਂ, ਕਿ ਸਾਰੇ ਕਿਸਾਨ ਵੀਰ ਭੱਜਣ ਨੂੰ ਤਿਆਰ ਹੋ ਜਾਣ ਤੇ ਸਹੀ ਹੋ ਜਾਵੇ ਸਾਰਿਆਂ ਦਾ।